ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਖੰਜੂਰਾਂ ਦਾ ਨਾ ਸ਼ੇਕ ਬਣਾਵਾਂਗੇ ਅੱਜ ਆਪਾਂ। ਤੇ ਇਹਨਾਂ ਨੂੰ ਆਪਾਂ ਨਾ ਪਹਿਲਾਂ ਧੋ ਲਿਆ ਸੀ, ਧੋ ਕੇ ਸੁਕਾ ਲਈਆਂ ਤੇ ਫਿਰ ਹੁਣ ਆਪਾਂ ਇਹਦਾ ਛਿਲਕਾ ਲਾਵਾਂਗੇ, ਵਿੱਚੋਂ ਨਾ ਜਿਹੜੇ ਬੀਜ ਉਹ ਕੱਢ ਦਿਆਂਗੇ। ਇੱਧਰ ਆਪਾਂ ਲਏ ਚਾਰ ਪੰਜ ਕਾਜੂ ਆ, ਇਹ ਛੋਟੇ ਛੋਟੇ ਕੱਟ ਲਏ ਆ। ਇੱਧਰ ਪਿਸਤੇ ਆਪਣੇ ਥੋੜ੍ਹੇ ਜਿਹੇ, ਚਾਰ ਪੰਜ ਇਲਾਇਚੀਆਂ ਦਾ ਪਾਊਡਰ ਬਣਾਇਆ ਹੋਇਆ। ਹੁਣ ਆਪਾਂ ਨਾ ਖੰਜੂਰਾਂ ਨੂੰ ਨਾ ਬੀਜ ਕੱਢ ਲਾਂਗੇ। ਇੱਧਰ ਆਪਾਂ ਅੱਧਾ ਲੀਟਰ ਦੁੱਧ ਲਿਆ, ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ। ਤੇ ਹੁਣ ਆਪਾਂ ਖੰਜੂਰਾਂ ਦੇ ਨਾ ਬੀਜ ਕੱਢ ਲਾਂਗੇ ਇਸ ਤਰ੍ਹਾਂ ਕਰਕੇ। ਆਹ ਦੇਖੋ, ਆਹ ਜਿਹੜੀਆਂ ਗਿਟਕਾਂ ਨਾ ਇਹ ਆਪਾਂ ਕੱਢ ਲੈਣੀਆਂ। ਤੇ ਦਸ ਬਾਰਾਂ ਆਪਣੀਆਂ ਨਾ ਖੰਜੂਰਾਂ ਹੈਗੀਆਂ ਤੇ ਆਪਾਂ ਅੱਧਾ ਲੀਟਰ ਦੁੱਧ ਲਿਆ। ਇਸ ਤਰ੍ਹਾਂ ਕਰਕੇ ਹੁਣ ਆਪਾਂ ਆਹ ਕੱਢ ਲਾਂਗੇ, ਇਹਨਾਂ ਦਾ ਪਲਪ ਉੱਤੋਂ ਲਾਹ ਲਾਂਗੇ ਤੇ ਵਿੱਚੋਂ ਬੀਜ ਕੱਢ ਦਿਆਂਗੇ। ਆਪਾਂ ਨਾ ਬੀਜ ਕੱਢ ਲਏ ਤੇ ਇਹਨਾਂ ਨੂੰ ਛੋਟੇ ਛੋਟੇ ਪੀਸ ਕਰ ਲਏ ਆ। ਆਹ ਦੇਖੋ, ਬੀਜ ਨਿਕਲ ਗਏ। ਤੇ ਜੇ ਬੀਜ ਵਿੱਚ ਰਹਿ ਗਿਆ ਨਾ ਕੋਈ ਤੇ ਆਪਣੇ ਬਲੇਡ ਵੀ ਟੁੱਟ ਸਕਦੇ ਆ ਜੱਗ ਦੇ। ਇੱਧਰ ਹੁਣ ਆਪਾਂ ਇਹਨੂੰ ਨਾ ਜੱਗ ਵਿੱਚ ਪਾ ਦਿਆਂਗੇ, ਮਿਕਸੀ ਜੱਗ 'ਚ ਪਾ ਦਿਆਂਗੇ। ਜਿਹੜੇ ਆਪਾਂ ਆਹ ਕਾਜੂ ਲਏ ਇਹ ਵੀ ਵਿੱਚ ਪਾ ਦਿਆਂਗੇ ਤੇ ਆਪਾਂ ਇਲਾਇਚੀ ਪਾਊਡਰ ਵੀ ਇਹਦੇ ਵਿੱਚ ਪਾ ਦਿਆਂਗੇ। ਹੁਣ ਨਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾਵਾਂਗੇ, ਬਾਹਲਾ ਨਹੀਂ ਪਾਉਂਦੇ ਇੱਕ ਵਾਰੀ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਆ ਦੇਖੋ, ਹੁਣ ਆਪਣਾ ਪੇਸਟ ਗਾੜਾ ਬਣ ਗਿਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਫੇਰ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਆਪਾਂ, ਜ਼ਿਆਦਾ ਸਾਰਾ ਦੁੱਧ ਬਾਅਦ ਚ ਪਾਵਾਂਗੇ ਜਦੋਂ ਪੂਰਾ ਮੈਸ਼ ਹੋ ਗਿਆ ਇਹ। ਆ ਦੇਖੋ, ਹੁਣ ਆਪਣਾ ਪੇਸਟ ਨਾ ਬਹੁਤ ਵਧੀਆ ਬਣ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦਿਆਂਗੇ, ਜਿਹੜਾ ਆਪਾਂ ਲਿਆ ਨਾ ਅੱਧਾ ਲੀਟਰ ਦੁੱਧ, ਇਹ ਪਾ ਦਿਆਂਗੇ। ਹੁਣ ਨਾ ਆਪਾਂ ਇਹਦੇ ਵਿੱਚ ਆ ਬਰਫ਼ ਪਾ ਦਿਆਂਗੇ। ਦੁੱਧ ਆਪਣਾ ਵੈਸੇ ਠੰਡਾ ਹੀ ਸੀਗਾ ਬਹੁਤ, ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਬਰਫ਼ ਪਾਤੀ। ਹੁਣ ਆਪਾਂ ਇਹਨੂੰ ਦੋ ਇੱਕ ਦੋ ਮਿੰਟ ਚਲਾਵਾਂਗੇ। ਆਪਾਂ ਨਾ ਦੋ ਤਿੰਨ ਮਿੰਟ ਚਲਾ ਤਾ ਬਰਫ਼ ਪਾ ਕੇ ਤੇ ਆਪਣਾ ਸ਼ੇਕ ਬਣ ਕੇ ਹੋ ਗਿਆ ਤਿਆਰ ਖੰਜੂਰ ਦਾ। ਹੁਣ ਆਪਾਂ ਇਹਨੂੰ ਛਾਣ ਲਾਂਗੇ, ਕਿਉਂਕਿ ਖਜੂਰ ਦਾ ਕੋਈ ਨਾ ਕੋਈ ਛਿਲਕਾ ਵਿੱਚ ਰਹਿ ਜਾਂਦਾ ਹੈ, ਤੇ ਆਪਾਂ ਛਾਣ ਕੇ ਹੀ ਇਹਨੂੰ ਪਾਵਾਂਗੇ।
ਹੁਣ ਇਹਨੂੰ ਸਾਈਡ ਤੇ ਰੱਖ ਦਾਂਗੇ ਆਪਾਂ। ਤੇ ਖਜੂਰ ਦਾ ਦੇਖੋ ਸ਼ੇਕ ਆਪਣਾ ਬਹੁਤ ਹੀ ਵਧੀਆ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਬਰਫ਼ ਹੋਰ ਪਾ ਲਾਂਗੇ। ਗਰਮੀ ਦੇ ਵਿੱਚ ਨਾ ਠੰਡਾ ਠੰਡਾ ਬਹੁਤ ਹੀ ਟੇਸਟੀ ਲੱਗਦਾ ਤੇ ਬਹੁਤ ਹੀ ਪੌਸ਼ਟਿਕ ਆਪਣਾ ਜੋ ਆਪਣਾ ਬਣਿਆ ਸ਼ੇਕ। ਹੁਣ ਉੱਤੇ ਨਾ ਆਪਾਂ ਇਹਦੇ ਪਿਸਤੇ ਰੱਖ ਦਿਆਂਗੇ, ਪਿਸਤਿਆਂ ਨਾਲ ਗਾਰਨਿਸ਼ ਕਰ ਦਿਆਂਗੇ। ਆਪਣੀ ਹੈਲਦੀ ਜੀ ਡਰਿੰਕ ਬਣ ਕੇ ਵਧੀਆ ਪੌਸ਼ਟਿਕ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹੇ ਜਿਹੇ ਪੀਸ ਆਪਣੇ ਕੋਲੇ ਕਾਜੂਆਂ ਦੇ ਪਏ ਆ, ਇਹ ਵੀ ਪਾ ਦਿਆਂਗੇ ਆਪਾਂ। ਹੁਣ ਆਪਾਂ ਇਹ ਖੰਜੂਰਾਂ ਨਾਲ ਬਣਾਈ ਹੈ ਨਾ, ਤਾਂ ਆਪਾਂ ਖੰਜੂਰਾਂ ਦੀ ਵੀ ਡੈਕੋਰੇਟ ਕਰ ਦਿਆਂਗੇ, ਬਹੁਤ ਵਧੀਆ ਲੱਗਦੇ ਆ। ਸਾਡੀ ਹੈਲਦੀ ਜੀ ਪੌਸ਼ਟਿਕ ਸ਼ੇਕ ਬਣ ਕੇ ਜੀ ਹੋ ਗਿਆ ਤਿਆਰ ਖੰਜੂਰਾਂ ਦਾ। ਤੇ ਤੁਸੀਂ ਵੀ ਬਣਾਇਓ ਤੇ ਨਾਲੇ ਪੀਓ, ਨਾਲੇ ਪਿਆਇਓ ਬੱਚਿਆਂ ਨੂੰ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।